ਬੀਨਾ ਜਿਸ ਰਾਮ ਨਾਮ ਗਲਹਾਰ ਰਾਮ ਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ ਏਕ ਓੰਕਾਰ ਸਤਿਗੁਰ ਪ੍ਰਸਾਦ ਸਿੱਧ ਸਭਾ ਕਰਿ ਆਸਣ ਬੈਠੇ ਸੰਤ ਸਭਾ ਜੈਕਾਰੂ ਤਿਸ ਆਗੇ ਰਹਿ ਰਾਸੁ ਹਮਾਰੀ ਸਾਚਾ ਅਪਰ ਅਪਾਰੂ ਮਸਟਕ ਕਾਟ ਧਰੀ ਤਿਸ ਆਗੇ ਤਨ ਮਨ ਆਗੇ ਦੇਉ ਨਾਨਕ ਸੰਤ ਮਿਲੈ ਸੱਚ ਪਾਈਐ ਸਹਿਜ ਭਾਏ ਜਸ ਲਿਉ ਕਿਆ ਭਵੀਐ ਸੱਚ ਸੂਚਾ ਹੋਈ ਸਾਚ ਸ਼ਬਦ ਬਿਨ ਮੁਕਤ ਨਾ ਕੋਈ ਰਹਾਉ ਕਮਣ ਤੁਮੇ ਕਿਆ ਨਾਉ ਤੁਮਾਰਾ ਕੌਣ ਮਾਰਗ ਕੌਣ ਸੋ ਆਉ ਸਾਚ ਕਹੋ ਅਰਦਾਸ ਹਮਾਰੀ ਹਉ ਸੰਤ ਜਨਾ ਬਲ ਜਾਓ ਕਹ ਬੈਸੋ ਕਹਿ ਰਹੀ ਐ ਬਾਲੇ ਕਹਿ ਆਵੋ ਕਹਿ ਜਾਹੋ ਨਾਨਕ ਬੋਲੇ ਸੁਣ ਬੈਰਾਗੀ ਕਿਆਤ ਮਾਰਾ ਰਾਹੋ ਘਟ ਘਟ ਬੈਸ ਨਰੰਤਰ ਰਹੀ ਐ ਚਲ ਸਤ ਗੁਰ ਭਾਈ ਸਹਜੇ ਆਏ ਹੁਕਮ ਸੁਧਾਈ ਨਾਨਕ ਸਦਾ ਰਜਾਈ ਆ ਸੁਣ ਬੈ ਸੁਣ ਥਿਰ ਨਾਰਾਇਣ ਐਸੀ ਗੁਰਮਤ ਪਾਈ ਗੁਰਮਖ ਬੂਝੈ ਆਪੁ ਪਛਾਣੈ ਸੱਚੇ ਸਤਿ ਸਮਾਈ ਦੁਨੀਆ ਸਾਗਰ ਦੁਤਰ ਕਹੀਐ ਕਿਉ ਕਰ ਪਾਈਐ ਪਾਰੋ ਚਰਪਟ ਬੋਲੇ ਔਦੂ ਨਾਨਕ ਦੇਹੁ ਸੱਚਾ ਵਿਚਾਰੂ ਆਪੇ ਆਖੈ ਆਪੇ ਸਮਝੈ ਤਿਸ ਕਾ ਉੱਤਰ ਦੀਜੈ ਸਾਚ ਕਹੋ ਤੁਮ ਪਾਰਗ੍ਰਾਮੀ ਤੁਝ ਕਿਆ ਬੈਸਣ ਦੀਜੈ ਜੈਸੀ ਜਲ ਮਹਿ ਕਮਲ ਨਰਾਲਮ ਮੁਰਗਾਈ ਨੈ ਸਾਨੀ ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੀ ਰਹਿ ਇਕਾਂਤ ਏਕੋ ਮਨ ਵਸਿਆ ਆਸਾ ਮਾਹੀ ਨਿਰਾਸੂ ਅਗਮ ਅਗੋਚਰ ਦੇਖ ਦਿਖਾਈ ਨਾਨਕ ਤਾਕਾ ਦਾਸੂ ਸੁਣ ਸੁਆਮੀ ਅਰਦਾਸ ਹਮਾਰੀ ਪੁੱਛੋ ਸਾਚ ਵਿਚਾਰੂ ਰੋਸ ਨਾ ਕੀਜੈ ਉੱਤਰ ਦੀਜੈ ਕਿਉ ਪਾਈਐ ਗੁਰਦਵਾਰੂ ਇਹੋ ਮਨ ਚਲ ਤਉ ਸੱਚ ਕਰ ਬੈਸੈ ਨਾਨਕ ਨਾਮ ਆਧਾਰੂ ਆਪੇ ਮੇਲ ਮਲਾਏ ਕਰਤਾ ਲਾਗੈ ਸਾਚ ਪਿਆਰੂ ਹਾਟੀ ਬਾਟੀ ਰਹੇ ਨਿਰਾਲੇ ਰੂਖ ਬਿਰਖ ਉਦਿਆਨੀ ਕੰਦ ਮੂਲ ਆਹਾਰੂ ਖਾਈਐ ਉਹਦੂ ਬੋਲੇ ਗਿਆਨੀ ਤੀਰਥ ਨਾਈਐ ਸੁਖ ਫਲ ਪਾਈਐ ਮੈਲ ਨ ਲਾਗੈ ਕਾਈ ਗੋਰਖ ਭੂਤ ਲਹਾਰੀ ਪਾ ਬੋਲੇ ਜੋਗ ਜੁਗਤ ਵਿਦ ਸਾਈ ਹਾਟੀ ਬਾਟੀ ਨੀਂਦ ਨ ਆਵੇ ਪਰ ਘਰ ਚੇਤ ਨ ਡੁਲਾਈ ਬਿਨ ਨਾਵੇ ਮਨ ਟੇਕ ਨ ਟਿਕਈ ਨਾਨਕ ਭੂਖ ਨ ਜਾਈ ਹਾਟ ਪਟਣ ਘਰ ਗੁਰੂ ਦਿਖਾਇਆ ਸਹਿਜੇ ਸੱਚ ਵਪਾਰੂ ਖੰਡਤ ਨਿੰਦਰਾ ਅਲਪ ਆਹਾਰੰ ਨਾਨਕ ਤਤ ਵਿਚਾਰੂ ਦਰਸ਼ਨ ਭੇਖ ਕਰੋ ਜੋਗਿੰਦਰਾ ਮੁੰਦਰਾ ਝੋਲੀ ਖਿੰთა 12 ਅੰਤਰ ਏਕ ਸਰੇ ਵੋ ਖਟ ਦਰਸ਼ਨ ਇਕ ਪੰਥਾ ਇਨ ਬਿਦ ਮਨ ਸਮਝਾਈਐ ਪੁਰਖਾ ਬਹੁੜ ਚੋਟ ਨਾ ਖਾਈਐ ਨਾਨਕ ਬੋਲੈ ਗੁਰਮੁਖ ਬੂਜੈ ਜੋਗ ਜੁਗਤ ਿਇਵ ਪਾਈਐ ਅੰਤਰ ਸ਼ਬਦ ਨਿਰੰਤਰ मुੰਦਰਾ ਹਉ ਮੈਂ ਮਮਤਾ ਦੂਰ ਕਰੀ ਕਾਮ ਕ੍ਰੋਧ ਹੰਕਾਰ ਨਿਵਾਰੇ ਗੁਰ ਕੈ ਸ਼ਬਦ ਸੋ ਸਮਝ ਪਰੀ ਚਿੰਤਾ ਝੋਲੀ ਭਰਪੁਰ ਰਹਿਆ ਨਾਨਕ ਤਾਰੈ ਏਕ ਹਰੀ ਸਾਚਾ ਸਾਹਿਬ ਸਾਚੀ ਨਾਈ ਪਰਖੈ ਗੁਰ ਕੀ ਬਾਤ ਖਰੀ ਉਨ ਦੋ ਖੱਪਰ ਪੰਜ ਭੂ ਟੋਪੀ ਕਾਇਆ ਕੜਾਸਣ ਮਨ ਜਾ ਗੋਟੀ ਸੱਤ ਸੰਤੋਖ ਸੰਜਮ ਹੈ ਨਾਲ ਨਾਨਕ ਗੁਰਮੁਖ ਨਾਮ ਸੁਮਾਲ ਕਮਨ ਸੋ ਗੁਪਤਾ ਕਮਨ ਸੋ ਮੁਕਤਾ ਕਮਨ ਸੋ ਅੰਤਰ ਬਾਹਰ ਯੁਗਤਾ ਕਮਨ ਸੋ ਆਵੇ ਕਮਨ ਸੋ ਜਾਏ ਕਮਨ ਸੋ ਤਰੇ ਭਵਨ ਰਹਿ ਆ ਸਮਾਈ ਕਟ ਕਟ ਗੁਪਤਾ ਗੁਰਮੁਖ ਮੁਕਤਾ ਅੰਤਰ ਬਾਹਰ ਸ਼ਬਦ ਸੋ ਜੁਗਤਾ ਮਨਮੁਖ ਬਿਨ ਸੈ ਆਵੈ ਜਾਇ ਨਾਨਕ ਗੁਰਮੁਖ ਸਾਚ ਸਮਾਏ ਕਿਉ ਕਰ ਬਾਦਾ ਸਰਪਨ ਖਾਦਾ ਕਿਉ ਕਰ ਖੋਇਆ ਕਿਉ ਕਰ ਲਾਦਾ ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ ਦੁਰਮਤ ਬਾਦਾ ਸਰਪਨ ਖਾਦਾ ਮਨ ਮੁਖ ਖੋਇਆ ਗੁਰਮੁਖ ਲਾਦਾ ਸਤਿਗੁਰ ਮਿਲੈ ਅੰਧੇਰਾ ਜਾਇ ਨਾਨਕ ਹौं ਮੈਂ ਮੀਟ ਸਮਾਏ ਸੋਨ ਨਿਰੰਤਰ ਦੀਜੈ ਬੰਦ ਉੱਡੈ ਨਾ ਹੰਸਾ ਪੜੈ ਨਾ ਕੰਦ ਸਹਿਜ ਗੁਪਾ ਘਰ ਜਾਣੈ ਸਾਚਾ ਨਾਨਕ ਸਾਚੇ ਭਾਵੇ ਸਾਚਾ ਕਿਸ ਕਾਰਨ ਗ੍ਰਹਿ ਤਜਿਉ ਉਦਾਸੀ ਕਿਸ ਕਾਰਨ ਇਹੋ ਭੇਖ ਨਵਾਸੀ ਕੈਸ ਵੱਖਰ ਕੇ ਤਮ ਬਣ ਜਾਰੇ ਕਿਉ ਕਰ ਸਾਥ ਲੰਘਾ ਬੋਹ ਪਾਰੇ ਗੁਰਮੁਖ ਖੋਜਤ ਭਏ ਉਦਾਸੀ ਦਰਸ਼ਨ ਕੈ ਤਾਈ ਭੇਖ ਨਿਵਾਸੀ ਸਾਚ ਵੱਖਰ ਕੇ ਹਮ ਬਣ ਜਾਰੇ ਨਾਨਕ ਗੁਰਮੁਖ ਉਤਰ ਸਪਾਰੇ ਚਿਤ ਬਿਧ ਪੁਰਖਾ ਜਨਮ ਵਟਾਇਆ ਕਾਹੇ ਕੋ ਤੁਝ ਇਹੋ ਮਨ ਲਾਇਆ ਕਿਤ ਬਿਧ ਆਸਾ ਮਨਸਾ ਖਾਈ ਕਿਤ ਬਿਦ ਜੋਤ ਨਿਰੰਤਰ ਪਾਈ ਬਿਨ ਦੰਤਾ ਕਿਉ ਖਾਈਐ ਸਾਰ ਨਾਨਕ ਸਾਚਾ ਕਰਹੁ ਵਿਚਾਰ ਸਤਿਗੁਰ ਕੈ ਜਨਮੇ ਗਵਨ ਮਟਾਇਆ ਅਨਹਤ ਰਾਤੀ ਏਹ ਮਨ ਲਾਇਆ ਮਨ ਸਾਯਾ ਸਾਬਦ ਜਿਲਾਈ ਗੁਰਮਖ ਜੋਤ ਨਿਰੰਤਰ ਪਾਈ ਤ੍ਰੈ ਗੁਣ ਮੀਟੇ ਖਾਈਐ ਸਾਰ ਨਾਨਕ ਤਾਰੇ ਤਾਰਨ ਹਾਰ ਆਦ ਕੋ ਕਵਨ ਵਿਚਾਰ ਕਥਿਯਲੇ ਸੁਨ ਕਹਾ ਘਰ ਵਾਸੋ ਗਿਆਨ ਕੀ ਮੁੰਦਰਾ ਕਵਨ ਕਥਿਯਲੇ ਘਟ ਘਟ ਕਵਨ ਨਿਵਾਸੋ ਕਾਲ ਕਾਠੀnga ਕਿਉਂ ਜਲਾਈ ਅਲੇ ਕਿਉਂ ਨਿਰਭਉ ਘਰ ਜਾਈਐ ਸਹਿਜ ਸੰਤੋਖ ਕਾ ਆਸਨ ਜਾਣੈ ਕਿਉਂ ਛੇਦੇ ਬਹਿ ਰਾਈਐ ਗੁਰ ਕੈ ਸ਼ਬਦ ਹਉਮੈ ਵਿਖਮਾਰੈ ਤਾਂ ਨਿਜ ਕਰ ਹੋਐ ਵਾਸੋ ਜਿਨ ਰਚ ਰਚਿਆ ਤਿਸ ਸ਼ਬਦ ਪਛਾਣੈ ਨਾਨਕ ਤਾਕਾ ਦਾਸੂ ਕਹਾਂ ਤੇ ਆਵੈ ਕਹਾਂ ਇਹੋ ਜਾਵੈ ਕਹਾਂ ਇਹੋ ਰਹੈ ਸਮਾਈ ਏਸ ਸ਼ਬਦ ਕੋ ਜੋ ਅਰਥ ਆਵੈ ਤਿਸ ਗੁਰ ਤਿਲ ਨਾ ਕਮਾਈ ਕਿਉ ਤਤੈ ਅਵਗਤੈ ਪਾਵੇ ਗੁਰਮੁਖ ਲੱਗੈ ਪਿਆਰੂ ਆਪੇ ਸੁਰਤਾ ਆਪੇ ਕਰਤਾ ਕਹੋ ਨਾਨਕ ਵਿਚਾਰੂ ਹੁਕਮੇ ਆਵੇ ਹੁਕਮੇ ਜਾਵੇ ਹੁਕਮੇ ਰਹੇ ਸਮਾਈ ਪੂਰੇ ਗੁਰ ਤੇ ਸਾਚ ਕਮਾਵੇ ਗਤ ਮਿਤ ਸ਼ਬਦੇ ਪਾਈ ਆਦ ਕਉ ਬਿਸਮਾਦ ਵਿਚਾਰ ਕਥਿ ਆਲੀ ਸੁੰਨ ਨਰੰਤਰ ਵਾਸ ਲੀਆ ਅਕਲ ਪਤਮੰਦਰਾ ਗੁਰ ਗਿਆਨ ਵਿਚਾਰੀ ਆਲੀ ਘਟ ਘਟ ਸਾਚਾ ਸਰਬ ਜੀਆ ਗੁਰਬਚਨੀ ਅਵਗਤ ਸਮਾਈਐ ਤਤ ਨਿਰੰਜਨ ਸਹਿਜ ਲਹੈ ਨਾਨਕ ਦੂਜੀ ਕਾਰ ਨਾ ਕਰਨੀ ਸੇਵੈ ਸਿਖ ਸੁਖ ਖੋਜ ਲਹੈ ਹੁਕਮ ਬਿਸਮਾਦ ਹੁਕਮ ਪਛਾਨੈ ਜੀ ਜੁਗਤ ਸਚ ਜਾਣੈ ਸੋਈ ਆਪ ਮੇਟ ਨਰਾਲਮ ਹੋਵੈ ਅੰਤਰ ਸਾਚ ਜੋਗੀ ਕਹੀਐ ਸੋਈ ਅਵਗਤੋ ਨਿਰਮਾਇਲ ਉਪਜੇ ਨਿਰਗੁਣ ਤੇ ਸਰਗੁਣ ਥੀਆ ਸਤਿਗੁਰ ਪਰਚੈ ਪਰਮ ਪਦ ਪਾਈਐ ਸਾਚੈ ਸ਼ਬਦ ਸਮਾਇ ਲੀਆ ਏਕ ਏਕਉ ਸਚ ਏਕਾ ਜਾਣੈ ਹਉ ਮੈਂ ਦੂਜਾ ਦੂਰ ਕੀਆ ਸੋ ਜੋਗੀ ਗੁਰ ਸ਼ਬਦ ਪਛਾਣੈ ਅੰਤਰ ਕਮਲ ਪ੍ਰਗਾਸ ਥੀਆ ਜੀਵਤ ਮਰੈ ਤਾਂ ਸਭ ਕਿਛ ਸੂਝੈ ਅੰਤਰ ਜਾਣੈ ਸਰਬ ਦਇਆ ਨਾਨਕਤਾ ਕੋ ਮਿਲੇ ਵਡਾਈ ਆਪ ਪਛਾਣੈ ਸਰਬ ਜੀਆ ਸਾਚੋ ਉਪਜੈ ਸਾਚ ਸੁਮਾਵੈ ਸਾਚੇ ਸੂਚੇ ਏਕ ਮਇਆ ਝੂਠੇ ਆਵਹਿ ਠਵਰ ਨਾ ਪਾਵੈ ਦੂਜੈ ਆਵਾ ਗਾਉਣ ਭਇਆ ਆਵਾ ਗਾਉਣ ਮਿਟੈ ਗੁਰ ਸ਼ਬਦੀ ਆਪੇ ਪਰਖੈ ਬਖਸ਼ ਲਿਆ ਏਕਾ ਬੇਦਨ ਦੂਜੈ ਵਿਆਪੀ ਨਾਮ ਰਸਾਇਣ ਵੀ ਸਰਿਆ ਸੋ 부ਜੈ ਜਿਸ ਆਪ 부ਜਾਈ ਗੁਰ ਕੈ ਸ਼ਬਦ ਸੋ ਮੁਕਤ ਭਇਆ ਨਾਨਕ ਤਾਰੇ ਤਾਰਨ ਹਾਰਾ ਹਉ ਮੈਂ ਦੂਜਾ ਪਰ ਹਰਿਆ ਮਨ ਮੁਖ ਭੂਲੇ ਜਮ ਕੀ ਕਾਨ ਪਰ ਕਰ ਜੋ ਹੈ ਹਾਣੇ ਹਾਨ ਮਨ ਮੁਖ ਭਰਮ ਭਵੈ ਬੇਬਾਨ ਵੇ ਮਾਰਗ ਮੁਸਤੇ ਮੰਤਰ ਮਸਾਨ ਸ਼ਬਦ ਨਾ ਚੀਨੈ ਲਵੈ ਕੁਬਾਨ ਨਾਨਕ ਸਾਚ ਰਤੇ ਸੁਖ ਜਾਨ ਗੁਰਮੁਖ ਸਾਚੇ ਕਾ ਭਉ ਪਾਵੇ ਗੁਰਮੁਖ ਬਾਣੀ ਅਖੜ ਕਢਾਵੇ ਗੁਰਮੁਖ ਨਿਰਮਲ ਹਰ ਗੁਣ ਗਾਵੇ ਗੁਰਮੁਖ ਪਵਿੱਤਰ ਪਰਮ ਪਦ ਪਾਵੇ ਗੁਰਮੁਖ ਰੋਮ ਰੋਮ ਹਰਿ ਧਿਆਵੇ ਨਾਨਕ ਗੁਰਮੁਖ ਸਾਚ ਸਮਾਵੇ ਗੁਰਮੁਖ ਪਰਚੈ ਵੇਦ ਵਿਚਾਰੀ ਗੁਰਮੁਖ ਪਰਚੈ ਤਰੀਐ ਤਾਰੀ ਗੁਰਮੁਖ ਪਰਚੈ ਸੋ ਸ਼ਬਦ ਗਿਆਨੀ ਗੁਰਮੁਖ ਪਰਚੈ ਅੰਤਰ ਵਿਦਜਾਨੀ ਗੁਰਮੁਖ ਪਾਈਐ ਅਲਾਖੇ ਅਪਾਰ ਨਾਨਕ ਗੁਰਮੁਖ ਮੁਕਤ ਦੁਆਰ ਗੁਰਮੁਖ ਅਕਥ ਕਥੈ ਵਿਚਾਰ ਗੁਰਮੁਖ ਨਿਬਹਿ ਸੱ ਪਰਵਾਰ ਗੁਰਮੁਖ ਜਪੀਐ ਅੰਤਰ ਪਿਆਰ ਗੁਰਮੁਖ ਪਾਈਐ ਸ਼ਬਦ ਅਚਾਰ ਸ਼ਬਦ ਭੇਦ ਜਾਣੈ ਜਾਣਾਈ ਨਾਨਕ ਹਉ ਮੈਂ ਜਾਲ ਸੁਮਾਈ ਗੁਰਮੁਖ ਧਰਤੀ ਸਾਚੈ ਸਾਜੀ ਤਿਸਮਹਿ ਉਪਤ ਖਪਤ ਸੋ ਬਾਜੀ ਗੁਰ ਕੈ ਸ਼ਬਦ ਰੱਪੈ ਰੰਗ ਲਾਇ ਸਾਚ ਰਤੋ ਪਤਿ ਸਿਉ ਘਰ ਜਾਏ ਸਾਚ ਸ਼ਬਦ ਬਿਨ ਪਤ ਨਹੀਂ ਪਾਵੈ ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ ਗੁਰਮੁਖ ਭਵਜਲ ਤਰੀਐ ਸਚ ਸੁਧਿ ਗੁਰਮੁਖ ਖਸਾਰੇ ਅਪਸਰ ਵਿਦ ਜਾਣੈ ਗੁਰਮੁਖ ਪਰਵਿਰਤ ਨਰ ਵਿਰਤ ਪਛਾਨੈ ਗੁਰਮੁਖ ਤਾਰੇ ਪਾਰ ਉਤਾਰੀ ਨਾਨਕ ਗੁਰਮੁਖ ਸ਼ਬਦ ਨਿਸਤਾਰੀ ਨਾਮੇ ਰਤੇ ਹਉ ਮੈਂ ਜਾਈ ਨਾਮ ਰਤੇ ਸੱਚ ਰਹੀ ਸਮਾਈ ਨਾਮ ਰਤੇ ਜੋਗ ਜੁਗਤ ਵਿਚਾਰ ਨਾਮ ਰਤੇ ਪਾਵੈ ਮੂਖ ਦਵਾਰ ਨਾਮ ਰਤੇ ਤਰੇ ਭਵਨ ਸੋਜੀ ਹੋਏ ਨਾਨਕ ਨਾਮ ਰਤੇ ਸਦਾ ਸੁਖ ਹੋਏ ਨਾਮ ਰਤੇ ਸਿੱਧ ਗੋਸ਼ਟ ਹੋਏ ਨਾਮ ਰਤੇ ਸਦਾ ਤਪ ਹੋਏ ਨਾਮ ਰਤੇ ਸੱਚ ਕਰਨੀ ਸਾਰ ਨਾਮ ਰਤੇ ਗੁਣ ਗਿਆਨ ਵਿਚਾਰ ਬਿਨ ਨਾਮੈ ਬੋਲੇ ਸਭ ਵੇਕਾਰ ਨਾਨਕ ਨਾਮ ਰਤੇ ਤਿਨ ਕੋ ਜੈ ਕਾਰ ਪੂਰੇ ਗੁਰ ਤੇ ਨਾਮ ਪਾਇਆ ਜਾਏ ਜੋਗ ਜੁਗਤ ਸੱਚ ਰਹਿ ਸਮਾਏ ਬਾਰਹਾ ਮਹ ਜੋਗੀ ਪਰਮਾਏ ਸੰਨਿਆਸੀ 6 ਚਾਰ ਗੁਰ ਕੈ ਸ਼ਬਦ ਜੋ ਮਰ ਜੀਵੇ ਸੋ ਪਾਏ ਮੂਖ ਦਵਾਰ ਬਿਨ ਸ਼ਬਦ ਹੈ ਸਭ ਦੂਜੈ ਲਾਗੇ ਦੇਖੋ ਹਿਰਦੈ ਵਿਚਾਰ ਨਾਨਕ ਵੱਡੇ ਸੇਵਡ ਭਾਗੀ ਜਿਨਨੀ ਸੱਚ ਰਖਿਆ ਔਰ ਧਾਰ ਗੁਰਮੁਖ ਰਤਨ ਲਹਿ ਲਿਵ ਲਾਈ ਗੁਰਮੁਖ ਪਰਖੈ ਰਤਨ ਸੁਭਾਈ ਗੁਰਮੁਖ ਸਾਚੀ ਕਾਰ ਕਮਾਈ ਗੁਰਮੁਖ ਸਾਚੇ ਮਨ ਪਤੀ ਆਏ ਗੁਰਮੁਖ ਅਲਖ ਲਖਾਏ ਤਿਸ ਭਾਵੇ ਨਾਨਕ ਗੁਰਮੁਖ ਚੋਟ ਨਾ ਖਾਵੇ ਗੁਰਮੁਖ ਨਾਮਦਾਨ ਇਸਨਾਨ ਗੁਰਮੁਖ ਲਾਗੈ ਸਹਿਜ ਧਿਆਨ ਗੁਰਮੁਖ ਪਾਵੇ ਦਰਗਹ ਮਾਨ ਗੁਰਮੁਖ ਭਉ ਭੰਜਨ ਪ੍ਰਧਾਨ ਗੁਰਮੁਖ ਕਰਨੀ ਕਾਰ ਕਰਾਏ ਨਾਨਕ ਗੁਰਮੁਖ ਮੇਲ ਮਲਾਏ ਗੁਰਮੁਖ ਸਾਸਤਰ ਸਿਮਰਤ ਵੇਦ ਗੁਰਮੁਖ ਪਾਵੇ ਘਟ ਘਟ ਭੇਦ ਗੁਰਮੁਖ ਵੈਰ ਵਿਰੋਧ ਗਵਾਵੇ ਗੁਰਮੁਖ ਸਗਲੀ ਗਣਤ ਮਟਾਵੇ ਗੁਰਮੁਖ RAM ਨਾਮ ਰੰਗ ਰਾਤਾ ਨਾਨਕ ਗੁਰਮੁਖ ਖਸਮ ਉਪਛਾਤਾ ਬਿਨ ਗੁਰ ਪਰਮੈ ਆਵੇ ਜਾਈ ਬਿਨ ਗੁਰ ਘਾਲ ਨ ਪਵੀ ਥਾਂ ਬਿਨ ਗੁਰ ਮਨੁਆ ਅਤ ਡੁਲਾਇ ਬਿਨ ਗੁਰ ਤ੍ਰਿਪਤ ਨਹੀਂ ਵੇਖ ਖਾਇ ਬਿਨ ਗੁਰ ਬਿਸਿਰ ਦਸੈ ਮਰਵਾਟ ਨਾਨਕ ਗੁਰ ਬਿਨ ਘਾਟੇ ਘਾਟ ਜਿਸ ਗੁਰ ਮਿਲੈ ਤਿਸ ਪਾਰਿ ਉਤਾਰੈ ਅਵਗਣ ਮੇਟੈ ਗੁਣ ਮਿਸਤਾਰੈ ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ ਗੁਰਮੁਖ ਕਦੇ ਨ ਆਵੈ ਹਾਰ ਤਾਨਾ ਹਟੜੀ ਇਹੋ ਮਨ ਵਣਜਾਰਾ ਨਾਨਕ ਸਹਿਜੀ ਸੱਚ ਵਾਪਾਰਾ ਗੁਰਮੁਖ ਬਾੰਧਿਓ ਸੇਤ ਬਧਾਤੇ ਲੰਕਾ ਲੂਟੀ ਦੇਤ ਸੰਤਾਪੈ RAM ਚੰਦ ਮਾਰਿਓ ਅਹਰਾਵਣ ਭੇਦ ਬ ਭੀਖਣ ਗੁਰਮੁਖ ਪਰਚਾਇਣ ਗੁਰਮੁਖ ਸ਼ਾਇਰ ਪਾਹਣ ਤਾਰੇ ਗੁਰਮੁਖ ਕੋੜ 33 ਉਧਾਰੇ ਗੁਰਮੁਖ ਝੂਕੈ ਆਮਣ ਜਾਣ ਗੁਰਮੁਖ ਦਰਗਾਹ ਪਾਵੇ ਮਾਨ ਗੁਰਮੁਖ ਖੋਟੇ ਖਰੀ ਪਛਾਨ ਗੁਰਮੁਖ ਲਾਗੈ ਸਹਜ ਧਿਆਨ ਗੁਰਮੁਖ ਦਰਗਾਹ ਸਿਫਤ ਸਮਾਏ ਨਾਨਕ ਗੁਰਮੁਖ ਬੰਦ ਨਾ ਪਾਏ ਗੁਰਮੁਖ ਨਾਮ ਨਿਰੰજન ਪਾਏ ਗੁਰਮੁਖ ਹਉਮੈ ਸ਼ਬਦ ਜਲਾਏ ਗੁਰਮੁਖ ਸਾਚੇ ਕੇ ਗੁਣ ਗਾਏ ਗੁਰਮੁਖ ਸਾਚੇ ਰਹੇ ਸਮਾਏ ਗੁਰਮੁਖ ਸਾਚ ਨਾਮ ਪਾਤੇ ਉਤਮ ਹੋਏ ਨਾਨਕ ਗੁਰਮਖ ਸਗਲ ਪਵਣ ਕੀ ਸੋਜੀ ਹੋਏ ਕਮਣ ਮੂਲ ਕਮਣ ਮਤ ਵੇਲਾ ਤੇਰਾ ਕਮਣ ਗੁਰੂ ਜਿਸ ਕਾ ਤੂੰ ਚੇਲਾ ਕਮਣ ਕਥਾ ਲੈ ਰਹੋ ਨਰਾਲੀ ਬੋਲੇ ਨਾਨਕ ਸੁਣੋ ਤੁਮ ਬਾਲੀ ਏਸ ਕਥਾ ਕਾ ਦੇ ਵਿਚਾਰ ਭਵਜਲ ਸ਼ਬਦ ਲੰਘਾਵਣ ਹਾਰ ਪਵਨ ਆਰੰਭ ਸਤਗੁਰ ਮਤ ਵੇਲਾ ਸ਼ਬਦ ਗੁਰੂ ਸੁਰਤ ਤੁਨ ਚੇਲਾ ਕਥ ਕਥਾ ਲੈ ਰਹੋ ਨਿਰਾਲਾ ਨਾਨਕ ਜੁਗ ਜੁਗ ਗੁਰ ਗੋਪਾਲਾ ਏਕ ਸ਼ਬਦ ਜਿਤ ਕਥਾ ਵਿਚਾਰੀ ਗੁਰਮੁਖ ਹੋਮੈ ਅਗਨ ਨਿਵਾਰੀ ਮੈਣ ਕੇ ਦੰਤ ਕਿਉ ਖਾਈਐ ਸਾਰ ਜਿਤ ਗਰਭ ਜਾਏ ਸੋ ਕਵਣ ਆਹਾਰ ਹਿਵੈ ਕਾ ਘਰ ਮੰਦਰ ਅਗਨ ਪਿਰਾਹਨ ਕਮਨ ਗੁਪਾ ਜਿਤ ਰਹਿ ਆਵਾਹਨ ਇਤ ਉਤ ਕਿਸ ਕੋ ਜਾਲ ਸਮਾਵੈ ਕਮਨ ਧਿਆਨ ਮਨ ਮਨਹਿ ਸਮਾਵੈ ਹਉ ਹਉ ਮੈਂ ਮੈਂ ਵਿੱਚੋ ਖੋਵੈ ਦੂਜਾ ਮਿਟੈ ਏਕੋ ਹੋਵੈ ਜਗ ਕਰੜਾ ਮਨ ਮੁਖ ਗਾਵਾਰ ਸ਼ਬਦ ਕਮਾਈਐ ਖਾਈਐ ਸਾਰ ਅੰਤਰ ਬਾਹਰ ਏਕੋ ਜਾਣੈ ਨਾਨਕ ਅਗਨ ਮਰੈ ਸਤਗੁਰ ਕੈ ਪਾਣੈ ਸੱਚ ਭੈ ਰਾਤਾ ਗਰਭ ਨਿਵਾਰੈ ਏਕੋ ਜਾਤਾ ਸ਼ਬਦ ਵਿਚਾਰੈ ਸ਼ਬਦ ਵਸੈ ਸਚ ਅੰਤਰਹੀਆ ਤਨ ਮਨ ਸੀਤਲ ਰੰਗ ਰੰਗਿਆ ਕਾਮ ਕ੍ਰੋਧ ਵੇਖ ਅਗਨ ਨਿਵਾਰੀ ਨਾਨਕ ਨਜ਼ਰੀ ਨਦਰ ਪਿਆਰੀ ਕਮਨ ਮੁਖ ਚੰਦਹਿ ਵੈ ਘਰ ਛਾਇਆ ਕਮਨ ਮੁਖ ਸੂਰਜ ਤਪੈਤ ਪਾਇਆ ਕਮਨ ਮੁਖ ਕਾਲ ਜੋਹਤ ਨਿਤ ਰਹਿ ਕਮਨ ਬੁੱਧ ਗੁਰਮੁਖ ਪਾਤ੍ਰ ਹੈ ਕਮਨ ਜੋਦ ਜੋ ਕਾਲ ਸੰਘਾਰੈ ਬੋਲੇ ਬਾਣੀ ਨਾਨਕ ਵਿਚਾਰੈ ਸ਼ਬਦ ਭਾਖਤ ਸਸ ਜੋਤਿ ਅਪਾਰਾ ਸਸ ਕਰ ਸੂਰਵਸੈ ਮਿਟੈ ਅੰਧਾਰਾ ਸੁਖ ਦੁਖ ਸਮ ਕਰ ਨਾਮ ਆਧਾਰਾ ਹਾਪੇ ਪਾਰ ਉਤਾਰਨ ਹਾਰਾ ਗੁਰ ਪਰ ਚੈ ਮਨ ਸਾਚ ਸਮਾਏ ਪ੍ਰਣਾਮਤ ਨਾਨਕ ਕਾਲ ਨਾ ਖਾਏ ਨਾਮ ਤਤ ਸਭ ਹੀ ਸਿਰ ਜਾਪੈ ਬਿਨ ਨਾਮੈ ਦੁਖ ਕਾਲ ਸੰਤਾਪੈ ਤਤੋ ਤਤ ਮਿਲੈ ਮਨ ਮਾਨੈ ਦੂਜਾ ਜਾਇ ਇਕਤ ਘਰ ਅਨ ਬੋਲੇ ਪਵਨਾ ਗਗਨ ਗਰਜੈ ਨਾਨਕ ਨਿਚਲ ਮਿਲਨ ਸਹਿਜੈ ਅੰਤਰ ਸੁਨੰ ਬਾਹਰ ਸੁਨੰ ਤ੍ਰੇ ਭਵਨ ਸੁਨਮ ਸੁਨੰ ਚੌਥੇ ਸੁਨੈ ਜੋ ਨਰ ਜਾਣੈ ਤਾਂ ਕੋ ਪਾਪ ਨਾ ਪੁੰਨ ਘਟ ਘਟ ਸੁਨ ਕਾ ਜਾਣੈ ਭੇਉ ਆਦਿ ਪੁਰਖ ਨਿਰੰਜਨ ਦੇਵ ਜੋ ਜਨ ਨਾਮ ਨਿਰੰਜਨ ਰਾਤਾ ਨਾਨਕ ਸੋਈ ਪੁਰਖ ਵਿਧਾਤਾ ਸੁਨੋ ਸੁਨ ਕਹਿ ਸਭ ਕੋਈ ਅਨਹਤ ਸੁਨ ਕਹਾਤੇ ਹੋਈ ਅਨਹਤ ਸੁਨ ਰਤੇ ਸੇ ਕੈਸੀ ਜਿਸ ਤੇ ਉਪਜੇ ਤਿਸ ਹੀ ਜੈਸੀ ਕੋਈ ਜਨਮ ਨਾ ਮਰਹਿ ਨਾ ਆਵਹਿ ਜਾਹਿ ਨਾਨਕ ਗੁਰਮੁਖ ਮਨ ਸਮਝਾਹਿ ਨੌ ਸਰਸ ਭਾਰ ਦਸਵੇਂ ਪੂਰੇ ਤਹਿ ਅਨਹਤ ਸੁੰਨ ਵਜਾਵਹਿ ਤੂਰੇ ਸਾਚੈ ਰਾਚੇ ਦੇਖ ਹਜੂਰੇ ਘਟ ਘਟ ਸਾਚ ਰਹਾ ਪ੍ਰਭੂਰੇ ਗੁਪਤੀ ਬਾਣੀ ਪ੍ਰਗਟ ਹੋਇ ਨਾਨਕ ਪਰਖ ਲੈ ਸੱਚ ਸੋਈ ਸਹਜ ਭਾਏ ਮਿਲੀਐ ਸੁਖ ਹੋਵੈ ਗੁਰਮੁਖ ਜਾਗੈ ਨੀਂਦ ਨਾ ਸੋਵੈ ਸੁੰਨ ਸ਼ਬਦ ਅਪਰੰਪਰ ਧਾਰੈ ਕਹਤੇ ਮੁਕਤ ਸ਼ਬਦ ਨਿਸਤਾਰੈ ਗੁਰ ਕੀ ਦੀਖਿਆ ਸੇ ਸੱਚ ਰਾਤੀ ਨਾਨਕ ਆਪ ਗੁਆਏ ਮਿਲਣ ਨਹੀਂ ਭ੍ਰਾਂਤੇ ਕਬੁੱਧ ਚ ਆਵੈ ਸੋ ਕੇ ਟਠਾਈ ਕਿਉ ਤਤ ਨ ਬੂਝੈ ਝੋਟਾਂ ਖਾਏ ਜਮਦਰ ਬਾਦੀ ਕੋਈ ਨਾ ਰਾਖੈ ਬਿਨ ਸ਼ਬਦੈ ਨਾਹੀ ਪਤ ਸਾਖੈ ਕਿਉ ਕਰ ਬੂਝੈ ਪਾਵੇ ਪਾਰ ਨਾਨਕ ਮਨਮੁਖ ਨਾ ਬੂਝੈ ਗਵਾਰ ਕਬੁੱਧ ਮਿਟੈ ਗੁਰ ਸ਼ਬਦ ਵਿਚਾਰ ਸਤਗੁਰ ਭੇਟੈ ਮੂਖ ਦਵਾਰ ਤਤ ਨ ਚੀਨੈ ਮਨਮੁਖ ਜਲ ਜਾਏ ਦੁਰਮਤ ਵਿਛੜ ਝੋਟਾਂ ਖਾਏ ਮਾਨੈ ਹੁਕਮ ਸਬੇ ਗੁਣ ਗਿਆਨ ਨਾਨਕ ਦਰਗਾਹ ਪਾਵੇ ਮਾਨ ਸਾਚ ਵਖਰ ਧਨ ਪੱਲੈ ਹੋਇ ਆਪ ਤਰੈ ਤਾਰੇ ਪੀ ਸੋਇ ਸਹਿਜ ਰਤਾ ਬੂਝੈ ਪਤ ਹੋਇ ਤਾਂ ਕੀ ਕੀਮਤ ਕਰੈ ਨਾ ਕੋਇ ਜਹ ਦੇਖਾਂ ਤਹ ਰਹਿ ਆਸਮਾਈ ਨਾਨਕ ਪਾਰ ਪਰੈ ਸਚ ਭਾਈ ਸੋ ਸ਼ਬਦ ਕਾ ਕਹਾ ਵਾਸ ਕਥਿ ਹਲੇ ਜਿਤ ਤਰੀਏ ਭਵਜਲ ਸੰਸਾਰੋ ਤਰੇ ਸਤ ਅੰਗੁਲ ਵਾਈ ਕਹੀਐ ਤਿਸ ਕਹੋ ਕਵਨ ਆਧਾਰੋ ਬੋਲੇ ਖਿਲੇ ਅਸਥਿਰ ਹੋਐ ਕਿਉ ਕਰ ਲਖ ਲਖਾਏ ਸੁਣ ਸੁਆਮੀ ਸਚ ਨਾਨਕ ਪ੍ਰਣਵੈ ਆਪਣੀ ਮਨ ਸਮਝਾਈ ਗੁਰਮੁਖ ਸ਼ਬਦਿ ਸਚ ਲਿਵ ਲਾਗੈ ਕਰਨਦਰਿ ਮੇਲ ਮਲਾਈ ਆਪੇ ਧੰਨਾ ਆਪੇ ਬੀਨਾ ਪੂਰੇ ਭਾਗ ਸਮਾਈ ਸੋ ਸ਼ਬਦ ਕਉ ਨਿਰੰਤਰ ਵਾਸ અલਖਣ ਜਹ ਦੇ ਖਾਂ ਤਹ ਸੋਈ ਪਵਨ ਕਾ ਵਾਸਾ ਸੁੰਨ ਨਿਵਾਸਾ ਅਕਲ ਕਲਾ ਧਰ ਸੋਈ ਨਦਰ ਕਰੇ ਸ਼ਬਦ ਘਟ ਮਹਿ ਵਸੈ ਵਿਚੋ ਭਰਮ ਗੁਆਇ ਤਨ ਮਨ ਨਿਰਮਲ ਨਿਰਮਲ ਬਾਣੀ ਨਾਮੁ ਮਨ ਵਸਾਈ ਸ਼ਬਦ ਗੁਰੂ ਭਵ ਸਾਗਰ ਤਰੀਐ ਇਤ ਉਤ ਏਕੋ ਜਾਣੈ ਚਿਹਨ ਵਰਨ ਨਹੀਂ ਛਾਇਆ ਮਾਇਆ ਨਾਨਕ ਸ਼ਬਦ ਪਛਾਣੈ ਤ੍ਰੈ ਸਤ ਅੰਗੁਲ ਵਾਈ ਔਦੂ ਸੁੱਨ ਸਚ ਆਹਾਰੂ ਗੁਰਮੁਖ ਬੋਲੇ ਤਤ ਬਿਰੋਲੈ ਚੀਨੇ ਅਲਖ ਅਪਾਰੂ ਤ੍ਰੈ ਗੁਣ ਮਿਟੈ ਸ਼ਬਦ ਵਸਾਈ ਤਾਂ ਮਨ ਚੂਕੈ ਅਹੰਕਾਰੂ ਅੰਤਰ ਬਾਹਰ ਏਕੋ ਜਾਣੈ ਤਾਂ ਹਰ ਨਾਮ ਲੱਗੈ ਪਿਆਰੂ ਸੁਖਮਨਾ ਈੜਾ ਪਿੰਗਲਾ ਬੂਝੈ ਜਾਣ ਆਪੇ ਲਖ ਲਖਾਈ ਨਾਨਕ ਤਿਹੋਂ ਤੇ ਊਪਰ ਸਾਚਾ ਸਤਿਗੁਰ ਸ਼ਬਦ ਸਮਾਈ ਮਨ ਕਾ ਜੀਉ ਪਵਨ ਕਥਿ ਅਲੇ ਪਵਨ ਕਹਾ ਰਸ ਖਾਈ ਗਿਆਨ ਕੀ ਮੰਦਰ ਹਾ ਕਵਨ ਔਦੂ ਸਿੱਧ ਕੀ ਕਵਨ ਕਮਾਈ ਬਿਨ ਸ਼ਬਦ ਹੈ ਹਾਸ ਨਾ ਆਵੇ ਔਦੂ ਹਉਮੈ ਪਿਆਸ ਨਾ ਜਾਈ ਸ਼ਬਦ ਰਤੇ ਅੰਮ੍ਰਿਤ ਰਸ ਪਾਇਆ ਸਾਚੇ ਰਹੇ ਅਗਾਈ ਕਮਨ ਬੁੱਧ ਜਿਤ ਅਸਥਿਰ ਰਹੀਐ ਕਿਤ ਭੋਜਨ ਤ੍ਰਿਪਤਾਸੈ ਨਾਨਕ ਦੁਖ ਸੁਖ ਸਮ ਕਰ ਜਾਪੈ ਸਤਿਗੁਰ ਤੇ ਕਾਲ ਨ ਗਰਾਸੈ ਰੰਗ ਨਾ ਰਤਾ ਰਸ ਨਹੀਂ ਮਾਤਾ ਬੇਨਗੁਰ ਸ਼ਬਦ ਹੈ ਜਲ ਬਲ ਤਾਤਾ ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ ਪਵਨ ਨਾ ਸਾਧਿਆ ਸਚ ਨਾ ਅਰਾਧਿਆ ਕਥ ਕਥਾ ਲੈ ਸਮ ਕਰ ਰਹਿ ਤੋ ਨਾਨਕ ਆਤਮ ਰਾਮ ਕੋ ਲਹਿ ਗੁਰ ਪ੍ਰਸਾਦੀ ਰੰਗੇ ਰਾਤਾ ਅੰਮ੍ਰਿਤ ਪੀਆ ਸਾਚੇ ਮਾਤਾ ਗੁਰ ਵਿਚਾਰੀ ਅਗਨ ਨਿਵਾਰੀ ਅਪਿਓ ਪੀਓ ਆਤਮ ਸੁਖ ਧਾਰੀ ਸੱਚ ਅਰਾਧਿਆ ਗੁਰਮੁਖ ਤਰ ਤਾਰੀ ਨਾਲਕ ਬੂਝੈ ਕੋ ਵਿਚਾਰੀ ਇਹੋ ਮਨ ਮੈ ਗਲ ਕਹਾ ਬਸੀਲੇ ਕਹਾ ਬਸੈ ਇਹੋ ਪਵਨਾ ਕਹਾ ਬਸੈ ਸੋ ਸ਼ਬਦ ਔਦੂ ਤਾ ਕੋ ਚੂਕੈ ਮਨ ਕਾ ਭਵਨਾ ਨਦਰ ਕਰੇ ਤਾ ਸਤਗੁਰ ਮੇਲੇ ਤਾ ਨਿਜ ਕਰ ਵਾਸਾ ਇਹੋ ਮਨ ਪਾਏ ਆਪੈ ਆਪ ਖਾਏ ਤਾ ਨਿਰਮਲ ਹੋਐ ਤਾਵਤ ਵਰਜ ਰਹਾਏ ਕਿਉ ਮੂਲ ਪਛਾਣੈ ਆਤਮ ਜਾਣੈ ਕਿਉ ਸਸਕਰ ਸੂਰਜ ਸਮਾਵੈ ਗੁਰਮੁਖ ਹੋਮੈ ਵਿੱਚੋਂ ਖੋਵੈ ਤਉ ਨਾਨਕ ਸਹਿਜ ਸਮਾਵੈ ਤਿਹੋ ਮਨ ਨਿਹ ਚਲਿ ਹਿਰਦੈ ਵਸੀਐਲੀ ਗੁਰਮੁਖ ਮੂਲ ਪਛਾਨ ਰਹਿ 나ਬ ਪਵਨ ਘਰ ਆਸਨ ਬੈਸੈ ਗੁਰਮੁਖ ਖੋਜਤ ਤਤ ਲਹਿ ਸੋ ਸ਼ਬਦ ਨਰੰਤਰ ਨਿਜ ਘਰ ਆਸੈ ਤ੍ਰੇ ਭਵਨ ਜੋਤ ਸੋ ਸ਼ਬਦ ਲਹਿ ਖਾਵੈ ਦੂਖ ਭੂਖ ਸਾਚੇ ਕੀ ਸਾਚੇ ਹੀ ਤ੍ਰਿਪਤਾਸਰਹਿ ਹਨਹਦ ਬਾਣੀ ਗੁਰਮੁਖ ਜਾਣੀ ਬਿਰਲੋ ਕੋ ਅਰਥ ਆਵੈ ਨਾਨਕ ਆਖੈ ਸੱਚ ਸੁਭਾਖੈ ਸੱਚ ਰੱਪੈ ਰੰਗ ਕਬਹੂ ਨਾ ਜਾਵੇ ਜਾਂ ਇਹੋ ਹਿਰਦਾ ਦੇਹ ਨਾ ਹੋਤੀ ਤਉ ਮਨ ਕੈ ਠਹਿ ਰਹਿਤਾ ਨਾਬ ਕਮਲ ਅਸਥੰਭ ਨਾ ਹੋਤੋ ਤਾ ਪਵਨ ਕਮਨ ਘਰ ਸਹਿਤਾ ਰੂਪ ਨਾ ਹੋਤੋ ਰੇਖ ਨ ਕਾਈ ਤਾ ਸ਼ਬਦ ਕਹਾਂ ਲਿਵ ਲਾਈ ਰਕਤ ਬਿੰਦ ਕੀ ਮੜੀ ਨਾ ਹੋਤੀ ਮਿਤ ਕੀਮਤ ਨਹੀਂ ਪਾਈ ਵਰਨ ਭੇਖ ਅਸਰੂਪ ਨ ਜਾਪੀ ਕਿਉ ਕਰ ਜਾਪਸ ਸਾਚਾ ਨਾਨਕ ਨਾਮ ਰਤੇ ਬੈਰਾਗੀ ਇਬ ਤਬ ਸਾਚੂ ਸਾਚਾ ਹਿਰਦਾ ਦੇ ਨਾ ਹੋਤੀ ਔਦੂ ਤਉ ਮਨ ਸੁਨ ਰਹੈ ਬੈਰਾਗੀ 나ਬ ਕਮਲ ਅਸਥੰਬ ਨਾ ਹੋਤੋ ਤਾ ਨਿਜ ਕਰ ਬਸ ਤਉ ਪਵਨ ਅਨਰਾਗੀ ਰੂਪ ਨਾ ਰੇਖਿਆ ਜਾਤ ਨਾ ਹੋਤੀ ਤਉ ਅਕੋਲੀਨ ਰਹਤੋ ਸ਼ਬਦ ਸੋਸਾਰ ਗੌਣ ਗਲਗਨ ਜਬ ਤਬ ਹੈ ਨਾ ਹੋਤੋ ਤਰੇ ਭਵਨ ਜੋਤਿ ਆਪੇ ਨਿਰੰਕਾਰ ਵਰਨ ਭੇਖ ਅਸਰੂਪ ਸੋ ਏਕੋ ਏਕੋ ਸ਼ਬਦ ਵਡਾਣੀ ਸਾਚ ਬਿਨਾ ਸੂਚਾ ਕੋ ਨਾਹੀ ਨਾਨਕ ਅਕਾਥ ਕਹਾਣੀ ਕਿਤ ਕਿਤ ਬਿਦ ਜਾਗੇ ਉਪਜੈ ਪੁਰਖਾ ਕਿਤ ਕਿਤ ਦੁਖ ਬਿਨ ਸਜਾਈ ਹਉ ਮੈਂ ਵਿੱਚ ਜਗ ਉਪਜੈ ਪੁਰਖਾ ਨਾਮ ਵਿਸਰਿਆ ਦੁਖ ਪਾਈ ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ ਉਹ ਮੈਂ ਸ਼ਬਦ ਜਲਾਈ ਤਨ ਮਨ ਨਿਰਮਲ ਨਿਰਮਲ ਬਾਣੀ ਸਾਚੈ ਰਹੈ ਸਮਾਈ ਨਾਮੇ ਨਾਮ ਰਹੈ ਬੈਰਾਗੀ ਸਾਚ ਰਖਿਆ ਓਰ ਧਾਰੀ ਨਾਨਕ ਬਿਨ ਨਾਵੇ ਜੋਗ ਕਦੇ ਨਾ ਹੋਵੇ ਦੇਖੋਰ ਦਬੀ ਵਿਚਾਰੀ ਗੁਰਮੁਖ ਸਾਚ ਸ਼ਬਦ ਵਿਚਾਰੈ ਕੋਈ ਗੁਰਮੁਖ ਸੱਚ ਬਾਣੀ ਪ੍ਰਗਟ ਹੋਈ ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਈ ਗੁਰਮਖ ਨਿਜ ਘਰ ਵਾਸਾ ਹੋਈ ਗੁਰਮਖ ਜੋਗੀ ਜੁਗਤ ਪਛਾਣੈ ਗੁਰਮਖ ਨਾਨਕ ਏਕੋ ਜਾਣੈ ਬਿਨ ਸਤਗੁਰ ਸੇਵੇ ਜੋਗ ਨਾ ਹੋਈ ਬਿਨ ਸਤਗੁਰ ਭੇਟੇ ਮੁਕਤ ਨਾ ਕੋਈ ਬਿਨ ਸਤਗੁਰ ਭੇਟੇ ਨਾਮ ਪਾਇਆ ਨਾ ਜਾਈ ਬਿਨ ਸਤਗੁਰ ਭੇਟੇ ਮਹਾ ਦੁਖ ਪਾਈ ਬਿਨ ਸਤਗੁਰ ਭੇਟੇ ਮਹਾ ਗਰਬ ਗੋਬਾਰ ਨਾਨਕ ਬਿਨ ਗੁਰ ਮਵਾ ਜਨਮ ਹਾਰ ਗੁਰਮੁਖ ਮਨ ਜੀਤਾ ਹਉ ਮੈਂ ਮਾਰ ਗੁਰਮੁਖ ਸਾਚ ਰਖਿਆ ਉਰ ਧਾਰ ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਦਾਰ ਗੁਰਮੁਖ ਦਰਗਾਹ ਨਾ ਆਵੈ ਹਾਰ ਗੁਰਮੁਖ ਮੇਲ ਮਲਾਈ ਸੋ ਜਾਣੈ ਨਾਨਕ ਗੁਰਮੁਖ ਸ਼ਬਦ ਪਛਾਣੈ ਸ਼ਬਦੈ ਕਾਨ ਬੇੜਾ ਸੁਣ ਤੂ ਔਦੂ ਬਿਨ ਨਾਵੇ ਜੋਗ ਨਾ ਹੋਈ ਨਾਮੇ ਰਾਤੇ ਅਨ ਦਿਨ ਮਾਤੇ ਨਾਮੈ ਤੇ ਸੁਖ ਹੋਈ ਨਾਮੈ ਹੀ ਤੇ ਸਭ ਪ੍ਰਗਟ ਹੋਐ ਨਾਮੇ ਸੋਜੀ ਪਾਈ ਬਿਨ ਨਾਵੇ ਭੇਖ ਕਰਹਿ ਬਹੁ ਤੇਰੇ ਸੱਚੈ ਆਪ ਖੁਆਈ ਸਤਗੁਰ ਤੇ ਨਾਮ ਪਾਈਐ ਔਦੂ ਜੋਗ ਜੁਗਤ ਤਾ ਹੋਈ ਕਰ ਵਿਚਾਰ ਮਨ ਦੇਖੋ ਨਾਨਕ ਬਿਨ ਨਾਮ ਐ ਮੁਕਤ ਨਾ ਹੋਈ ਤੇਰੀ ਗਤ ਮਿਤ ਤੂੰ ਹੈ ਜਾਣੈ ਕਿਆ ਕੋ ਆਖ ਬਖਾਣੈ ਤੂੰ ਆਪੇ ਗੁਪਤਾ ਆਪੇ ਪ੍ਰਗਟ ਆਪੇ ਸਭ ਰੰਗ ਮਾਣੈ ਸਾਧਕ ਸਿੱਧ ਗੁਰੂ ਬਹੁ ਚੇਲੇ ਖੋਜਤ ਫਿਰਹਿ ਫਰਮਾਣੈ ਮੰਗਹਿ ਨਾਮ ਪਾਏ ਏ ਭਿਖਿਆ ਤੇਰੇ ਦਰਸ਼ਨ ਕੋ ਕੁਰਬਾੜੈ ਅਭਨਾਸੀ ਪ੍ਰਭ ਖੇਲ ਰਚਾਇਆ ਗੁਰਮੁਖ ਸੋਜੀ ਹੋਈ ਨਾਨਕ ਸਭ ਜੁਗਿਆ ਭੇ ਵਰਤੈ ਦੂਜਾ ਅਵਰ ਨਾ ਕੋਈ ਇਕ ਓਅੰਕਾਰ